DainikSavera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਅੱਜ ਸ਼ਹੀਦੀ ਜੋੜ ਮੇਲ ਦੇ ਦੂਸਰੇ ਦਿਨ ਦੇ ਤੁਹਾਨੂੰ ਤਸਵੀਰਾਂ, ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਜੋ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ ਤੇ ਲੱਖਾਂ ਦੀ ਤਾਦਾਦ ਤੋਂ ਜ਼ਿਆਦਾ ਹੀ ਨਜ਼ਰ ਆ ਰਹੀਆਂ ਨੇ। ਤਸਵੀਰਾਂ ਦਿਖਾਉਂਦੇ ਤੁਹਾਨੂੰ ਤੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੀਆਂ ਤਸਵੀਰਾਂ, ਜਿੱਥੇ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਜੋ ਨਤਮਸਤਕ ਹੋਣ ਲਈ ਪਹੁੰਚ ਰਹੀਆਂ ਨੇ ਤੇ ਇੱਥੇ ਦੇ ਦਿਨਾਂ ਜੋ ਸਾਤਾਂ ਦਿਨ ਨੂੰ ਇੱਥੇ ਸਮਰਪਿਤ ਹੈ, ਜੋ ਉਹਨਾਂ ਦੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਸੰਗਤਾਂ ਦੇ ਦੂਰ ਦੁਰਾਡੇ ਤੋਂ ਨਤਮਸਤਕ ਹੋਣ ਲਈ ਪਹੁੰਚੀਆਂ ਨੇ। ਇੱਕ ਵਾਰ ਮੈਂ ਫਿਰ ਤੋਂ ਆਪਣੇ ਸਹਿਯੋਗੀ ਨੂੰ ਕਹਿਣਾ ਚਾਹੁੰਦਾ, ਤਸਵੀਰਾਂ ਬਾਹਰਲੀ ਤਰਫ ਦੀਆਂ ਦਿਖਾਈਆਂ ਜਾਣ, ਜਿੱਥੇ ਸੰਗਤਾਂ ਦਾ ਕਾਫੀ ਹੈ ਜੋ ਇਕੱਠ ਨਜ਼ਰ ਆ ਰਿਹਾ। ਦੱਸਦੇ ਨੇ ਕਿ ਇੱਥੇ ਸਾਡੇ ਨਾਲ ਬਾਬਾ ਜੋਗਿੰਦਰ ਸਿੰਘ ਵੀ ਹੈ ਨਾ, ਜੋ ਸ੍ਰੀ ਚਮਕੌਰ ਸਾਹਿਬ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਆ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਅੱਜ ਜਿਹੜੇ ਪ੍ਰਬੰਧ ਕਿੱਦਾਂ ਦੇ ਕੀਤੇ ਗਏ ਨੇ ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ। ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਚੜ੍ਹਦੀ ਕਲਾ ਜੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋ 1704 ਦੇ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਬਾਕੀ ਸਾਰੇ ਸ਼ਹੀਦ ਸਿੰਘ, ਤਿੰਨ ਪਿਆਰੇ ਭਾਈ ਹਿੰਮਤ ਸਿੰਘ ਸਾਹਿਬ ਜੀ, ਮੋਹਕਮ ਸਿੰਘ ਸਾਹਿਬ ਜੀ, ਤੇ ਇਤਨਾ ਸੰਗਤਾਂ ਦਾ ਇਕੱਠ ਹੈ ਜੀ। ਲਗਾਤਾਰ ਸੰਗਰਾਂਦ ਤੋਂ ਲੈ ਕੇ ਸੰਗਤਾਂ ਦਾ ਇਕੱਠ ਤੇ ਸੰਗਤਾਂ ਦਾ ਪਿਆਰ, ਸੰਗਤਾਂ ਦਾ ਜੋੜ ਮੇਲ ਬਹੁਤ ਜ਼ਿਆਦਾ ਹੈ ਜੀ। ਸੋ ਮਹਾਰਾਜ ਸਾਹਿਬਜ਼ਾਦਿਆਂ ਦੀ ਬਹੁਤ ਕਿਰਪਾ, ਦਸ਼ਮੇਸ਼ ਪਿਤਾ ਜੀ ਦੀ ਕੁਰਬਾਨੀ ਨੂੰ ਸੰਗਤਾਂ ਦਰਸ਼ਨ ਕਰਨ ਵਾਸਤੇ ਆ ਰਹੀਆਂ ਨੇ। ਬਹੁਤ ਸੰਗਤਾਂ ਦੇ ਲੰਗਰ ਵੀ, ਸੇਵਾ ਵੀ, ਉਤਸ਼ਾਹ ਵੀ ਬਹੁਤ ਹੈ ਜੀ। ਸੋ ਜਿੱਥੇ ਸਾਰੀਆਂ ਸੰਗਤਾਂ ਆ ਰਹੀਆਂ ਨੇ, ਵੀਆਈਪੀ ਸੱਜਣ ਮਿੱਤਰ ਪਿਆਰੇ ਸੰਗਤਾਂ ਦਰਸ਼ਨ ਕਰਨ ਆ ਰਹੇ ਨੇ ਜੀ। ਸਾਡੇ ਬਾਬਾ ਜੀ, ਬਾਬਾ ਸੁਖਦੇਵ ਸਿੰਘ ਜੀ ਬਠਿੰਡੇ ਤੋਂ, ਜੋਗਾਨੰਦ ਜੀ, ਭਾਈ ਇਕਬਾਲ ਸਿੰਘ ਜੀ, ਜੋ ਕਿ ਵਨ ਵੇਟ ਮੈਡੀਕਲ ਗਰੁੱਪ ਵੱਲੋਂ ਜੋ ਖੂਨਦਾਨ ਕੈਂਪ ਹਰੇਕ ਸਾਲ ਲੱਗਦਾ ਹੈ ਜੀ, ਬੜੇ ਉਤਸ਼ਾਹ ਦੇ ਨਾਲ ਸੰਗਤਾਂ ਖੂਨਦਾਨ ਕਰ ਰਹੀਆਂ ਨੇ ਔਰ ਚਾਅ ਬੜਾ ਜੀ। ਇਹ ਸ਼ਹੀਦੀ ਦਿਨਾਂ ਦੇ ਵਿੱਚ ਕੋਈ ਮਤਲਬ ਇਸ ਤਰ੍ਹਾਂ ਨਹੀਂ ਹੈ ਵੀ ਕੋਈ ਢੋਲ ਢਮੱਕੇ ਵਜਾ ਰਿਹਾ ਜੀ, ਜੋ ਐਨ ਦਾਇਰੇ ਦੇ ਵਿੱਚ ਹੈ ਜੀ।
ਤੇ ਕਿਵੇਂ ਦੇਖਦੇ ਹੋ ਜਿਹੜਾ ਸ਼ਹੀਦੀ ਜੋੜ ਮੇਲ ਨੂੰ ਲੈ ਕੇ ਅੱਜ ਸੰਗਤਾਂ ਕਾਫੀ ਗਿਣਤੀ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ ਗੁਰਦੁਆਰਾ ਸਾਹਿਬ ਵਿੱਚ, ਕੀ ਕਹੋਗੇ?
ਹਾਂਜੀ, ਜੋਗੀ ਅਲਾ ਯਾਰ ਖਾਂ ਜੀ ਨੇ ਇਹ ਗੱਲ ਕਹੀ ਹੈ ਜੀ, "दक्कन में दूर है मरकद हजूर साहब का, पहुंचना जिस जगह मुश्किल है हर मैनवा के लिए, भटकते फिरते हैं क्यों हज करें जहां आकर, जे काबा पास है हर एक खालसा के लिए।" ਹਜੂਰ ਸਾਹਿਬ 1900 ਕਿਲੋਮੀਟਰ ਇੱਕ ਪਾਸੇ ਨੂੰ ਪੈਂਦਾ ਵੀ ਜੇ ਨਹੀਂ ਜਾ ਹੁੰਦਾ ਤੇ ਚਮਕੌਰ ਸਾਹਿਬ ਆ ਜਾਓ, ਜੇ ਕਾਬਾ ਪਾਸ ਹੈ ਹਰ ਇੱਕ ਖਾਲਸਾ ਕੇ लिए, ਉਹ ਸੱਚ ਹੋ ਰਿਹਾ ਹੈ। ਆਪਣੇ ਕਾਬੇ ਨੂੰ ਗੁਰਸਿੱਖ ਜਿਹੜੇ ਉਹ ਚੱਲ ਕੇ ਆ ਰਹੇ ਨੇ।
ਤੇ ਅੱਜ ਜਿਹੜੀ ਸੰਗਤ ਇੰਨੀ ਨਤਮਸਤਕ ਹੋ ਰਹੀ ਹੈ, ਤੇ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ?
ਬਹੁਤ ਚੜ੍ਹਦੀ ਕਲਾ ਦੇ ਪ੍ਰਬੰਧ ਨੇ ਜੀ, ਬਹੁਤ ਸੋਹਣੇ ਪ੍ਰਬੰਧ ਨੇ ਜੀ, ਬੜੇ ਸਤਿਕਾਰ ਅਦਬ ਨਾਲ ਮਿਲਿਆ ਜਾਂਦਾ ਹੈ ਤੇ ਸਰਕਾਰਾਂ ਵੱਲੋਂ ਵੀ, ਮਤਲਬ ਪ੍ਰਸ਼ਾਸਨ ਵੱਲੋਂ ਵੀ ਬਹੁਤ ਵਧੀਆ ਪ੍ਰਬੰਧ ਨੇ ਜੀ। ਦੂਸਰੀ ਗੱਲ ਹੈ ਜੀ, ਸਾਹਿਬਜ਼ਾਦੇ ਜਿਹੜੀ ਕੁਰਬਾਨੀ ਹੈ ਜੀ, ਉਹ ਅੱਜ ਤਰੀਕੇ ਨਾਲ ਮਤਲਬ ਇੱਕੋ ਸਮਾਂ ਜਿਹੜਾ ਵੀ ਸ਼ਹੀਦੋਂ ਕੀ ਕਤਲਗਾਹ ਸੇ ਕਿਆ ਬਿਹਤਰ ਹੈ ਕਾਬਾ, ਸ਼ਹੀਦੋਂ ਕੀ ਖਾਕ ਪੇ ਤਾਂ ਖੁਦਾ ਕੁਰਬਾਨ ਜਾਤਾ ਹੈ। ਜਿਹੜਾ ਜੋਗੀ ਅল্ਲਾਹ ਖਾਨ ਜੀ ਨੇ ਕਿਹਾ ਵੀ ਬਸ ਇੱਕ ਹਿੰਦ ਮੈਂ ਤੀਰਥ ਹੈ, ਯਾਤਰਾ ਕੇ ਲਈ ਕਟਾਏ ਆਪਣੇ ਬੱਚੇ ਜਾਂ ਖੁਦਾ ਕੇ ਲਈ। ਬੇਟੇ ਹੁੰਦੇ ਨੇ ਜੀ ਜੋ ਖੂਨ ਦਾ ਰਿਸ਼ਤਾ ਹੁੰਦਾ ਹੈ, ਨਾਦੀ ਪੁੱਤਰ ਹੁੰਦੇ ਨੇ ਬੱਚੇ। ਜਿਹੜੀਆਂ 40 48 ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ, ਉਹ ਅੱਜ ਪ੍ਰਗਟ ਹੋ ਰਹੀਆਂ ਨੇ ਜੀ। ਪ੍ਰਗਟ ਤੇ ਪਹਿਲਾਂ ਵੀ ਸੀ, ਮਤਲਬ ਸੰਗਤਾਂ ਦੇ ਵਿੱਚ ਮਹਾਰਾਜ ਆਪ ਵਰਤ ਰਹੇ ਆ। ਸੰਗਤਾਂ ਪਤਾ ਹੀ ਨਹੀਂ ਲੱਗ ਰਿਹਾ ਵੀ ਕਿੱਥੋਂ ਸੰਗਤ ਆ ਰਹੀਆਂ ਤੇ ਕਿੱਥੇ ਜਾ ਰਹੀਆਂ ਨੇ ਜੀ।
ਤੇ ਜਿਹੜੇ ਲੋਕ ਇੱਥੇ ਆ ਰਹੇ ਨੇ, ਜਿਨ੍ਹਾਂ ਨੂੰ ਗੁਰੂ ਸਾਹਿਬ ਬਾਰੇ ਪਤਾ ਨਹੀਂ ਹੈ, ਉਹਨਾਂ ਨੂੰ ਕਿਆ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ, ਉਹਨਾਂ ਨੂੰ ਬੇਨਤੀ ਹੈ ਜੀ ਵੀ ਭਟਕਤੇ ਫਿਰਤੇ ਹੈ ਕਿਉਂ ਹੱਜ ਕरें ਜਹਾਂ ਕਰ। ਜੋਗੀ ਅੱਲਾ ਯਾਰ ਖਾਨ ਜੀ ਕਹਿੰਦੇ ਆ ਵੀ ਜੇ ਹੱਜ ਸਫਲ ਕਰਾਉਣਾ ਦਰਗਾਹ ਦੇ ਵਿੱਚ ਚਮਕੌਰ ਸਾਹਿਬ ਦੀ ਧਰਤੀ ਤੇ ਆਓ, ਕੱਚੀ ਗੜੀ ਚਮਕੌਰ ਸਾਹਿਬ ਦੀ, ਅੰਗੀਠਾ ਸਾਹਿਬ, ਕਤਲਗੜ੍ਹ ਸਾਹਿਬ ਗੁਰਦੁਆਰਾ, ਇੱਥੇ ਦਰਸ਼ਨ ਕਰੋ, ਕਿਉਂਕਿ ਮਹਾਰਾਜ ਨੇ ਆਪ ਵਰਤਣਾ ਹੈ ਜੀ। ਸਾਰੇ ਜਿਹਨਾਂ ਨੂੰ ਨਹੀਂ ਵੀ ਪਤਾ ਵੀਰਾਂ ਨੂੰ, ਉਹ ਵੀ ਆਉਣਗੇ, ਕਿਉਂਕਿ ਸਨੇਸ ਬਹੁਤ ਦੂਰ ਤੱਕ ਪਹੁੰਚ ਰਿਹਾ। ਕੁਝ ਜਿੱਦਾਂ ਚਾਰ ਸਾਹਿਬਜ਼ਾਦੇ ਪਿਕਚਰ ਆਈ ਜੀ, ਕੁਝ ਇੱਥੇ ਦਾਸਤਾਨ ਸ਼ਹਾਦਤ ਬਣੀ, ਉਸ ਚੀਜ਼ ਦਾ ਬੜਾ ਫਰਕ ਪਿਆ ਜੀ।
ਬਾਬਾ ਜੀ, ਤੁਸੀਂ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਸੰਗਤ ਨੂੰ ਇਹੀ ਬੇਨਤੀ ਹੈ ਜੀ, ਇਹਨੂੰ ਸ਼ਹੀਦ ਜੋੜ ਮੇਲ ਬਣਾਓ, ਨਾ ਕਿ ਰੌਣਕ ਦਾ ਮੇਲਾ ਨਾ ਬਣਾਓ। ਕਿਸੇ ਦੇ ਕੋਈ ਚੜ੍ਹਾਈ ਕਰ ਜਾਂਦਾ ਹੈ ਜੀ, ਉੱਥੇ ਆਪਾਂ ਲੱਡੂ ਜਲੇਬੀਆਂ ਪਕੌੜੇ ਨਹੀਂ ਛਕਦੇ, ਆਮ ਦਾਲ ਸਬਜ਼ੀ ਪ੍ਰਸ਼ਾਦਾ ਹੁੰਦਾ ਜੀ। ਇੱਕ ਬੈਰਾਗ ਦੇ ਵਿੱਚ ਆਓ, ਅਰਦਾਸ ਕਰਕੇ ਜਾਓ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੇ ਸਕੀਏ। ਘਰਾਂ 'ਚ ਮਾਂ ਬਾਪ ਬਜ਼ੁਰਗਾਂ ਦੀ ਸੇਵਾ ਕਰੋ, ਨਸ਼ਿਆਂ ਤੋਂ ਜ਼ਰੂਰ ਬਚੋ ਤੇ ਹੋ ਸਕੇ ਮਹਾਰਾਜ ਦੇ ਬਚਨ ਕਮਾ ਕੇ, ਜੋ ਦਸ਼ਮੇਸ਼ ਪਿਤਾ ਜੀ ਨੇ ਸਾਡੇ ਲਈ ਸਾਰਾ ਪਰਿਵਾਰ ਹੀ ਵਾਰ ਦਿੱਤਾ, ਸਾਰਾ ਕੁਛ ਹੀ ਵਾਰ ਦਿੱਤਾ, ਸਾਨੂੰ ਸਭ ਕੁਝ ਦੇ ਦਿੱਤਾ, ਅਸੀਂ ਫੇਰ ਸ਼ੁਕਰ ਨਾ ਕਰੀਏ, ਇਹ ਸਾਡੀ ਆਪਣੀ ਗਲਤੀ ਹੈ।
ਧੰਨਵਾਦ। ਵਾਹਿਗੁਰੂ ਖਾਲਸਾ।
ਖਾਲਸਾ ਵਾਹਿਗੁਰੂ।
ਬਾਬਾ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਸ਼ਹੀਦੀ ਜੋੜ ਮੇਲ ਤੇ ਜੋ ਸੰਗਤਾਂ ਨੂੰ ਸ਼ਰਧਾ ਦੇ ਨਾਲ ਤੇ ਭਾਵਨਾ ਦੇ ਨਾਲ ਇੱਥੇ ਆਉਣਾ ਚਾਹੀਦਾ ਤੇ ਹਰ ਜਿਹੜਾ ਨਾਗਰਿਕ ਆ ਉਸ ਨੂੰ ਗੁਰੂ ਘਰ ਨਤਮਸਤਕ ਹੋਣਾ ਚਾਹੀਦਾ।